ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਪਲੇਨ ਕੱਪੜਾ ਲੈ ਕੇ ਆਏ ਹਾਂ ਤੇ ਇਹ ਆਪਣੇ ਕੋਲੇ ਕਰੇਵ 'ਚ ਕੱਪੜਾ ਗਾ ਜੀ, ਬਹੁਤ ਹੀ ਪਿਆਰਾ ਕੱਪੜਾ ਗਾ। ਇਹ 'ਤੇ ਚਮਕ ਆ ਪੂਰੀ ਕੱਪੜੇ 'ਚ, ਸੀ ਗ੍ਰੀਨ ਜਿਹਾ ਕਲਰ ਹੈ ਇਹ। ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ, ਜੇਕਰ ਕਿਸੇ ਨੇ ਵੀ ਕਲਰ ਸੂਟ ਚਾਹੀਦਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਸੂਟ ਆਪਾਂ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਇਹਦੇ ਵਿੱਚ ਆਪਾਂ ਕਲਰ ਤੁਹਾਨੂੰ ਹੋਰ ਦਿਖਾਵਾਂਗੇ। 5 ਮੀਟਰ ਦੀ ਇਹਦੀ ਕੱਟ ਰਹੂਗੀ, 5-5 ਮੀਟਰ ਦੀ ਕੱਟ ਰਹੂਗੀ ਜੀ ਤੇ ਇਹਦਾ ਰੇਟ ਰਹੂਗਾ 300 ਰੁਪਇਆ। ਕਲਰ ਹੋਰ ਦਿਖਾਉਣਾ ਤੁਹਾਨੂੰ, ਇੱਕ ਆਹ ਕਲਰ ਆ ਗਿਆ, ਲਾਈਟ ਪਰਪਲ ਜਿਹਾ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈ। ਚਮਕ ਦੇਖੋ ਕੱਪੜੇ 'ਚ ਬਹੁਤ ਹੀ ਜ਼ਿਆਦਾ ਚਮਕ ਹੈ ਜੀ। 5 ਮੀਟਰ ਦੀ ਇਹਦੀ ਕੱਟ ਰਹੂਗੀ, ਰੇਟ ਇਹਦਾ 300 ਰੁਪਇਆ ਰਹੂਗਾ। ਇੱਕ ਹੋਰ ਆਪਣੇ ਕੋਲ ਕਲਰ ਹੈ, ਇਹ ਹੈਗਾ ਜੀ ਬਲੈਕ। ਇਹ ਵੀ ਆਪਣਾ ਕਰੇਵ 'ਚ ਹੀ ਹੈ। ਬਲੈਕ ਕੱਪੜੇ 'ਚ ਸਾਈਨ ਦੇਖੋ ਕਿੰਨੀ ਪਿਆਰੀ ਹੈ, ਕਿੰਨਾ ਘੈਂਟ ਕਲਰ ਲੱਗ ਰਿਹਾ। ਇਹ ਤੇ ਆਪਾਂ ਵਰਕ ਵੀ ਕਰਵਾ ਸਕਦੇ ਹਾਂ, ਪੇਂਟ ਵੀ ਕਰਵਾ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਚਾਹੀਦਾ ਤਾਂ ਉੱਪਰ ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਉੱਪਰ ਤੁਸੀਂ ਆਰਡਰ ਕਰ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ।